ਅਸੀਂ ਜਿੱਥੇ ਖੜੇ ਹੁੰਦੇ ਹਾਂ ਉਸ ਜੁਨਾ ਦੇ ਕੋਲ ਫਿਰ ਆਉਣਾ ਪੈਂਦੀ। ਉਹ ਜਿਹੜੀ ਗੱਲ ਹੈਗੀ ਐ ਇੱਕ ਬੌਲਾ ਦਾ ਲਾਤੇ ਆ ਦੋ ਬੌਟਾਗੇ ਹੋਰ। ਉਹਨਾਂ ਨੇ ਕੌਮ ਦੀ ਪਰੰਪਰਾ ਦੇ ਮर्याਦਾ ਦਾ ਵੀ ਕਾਣ ਕੀਤਾ। ਵਿਧੀਆਂ ਉਧਾਨ ਵਿੱਚ ਵੀ ਤਕਰੰਦਗੀ ਕੀਤੀ। ਜਿਸ ਤੇ ਕਮਰੇਜ ਜਾਣਗੇ ਉੱਥੇ ਮਾफी ਮੰਗ ਲੈਣਗੇ। ਰਾਤ ਭਰ ਖਾਣਾ ਕਰਨਗੇ। ਉੱਥੇ ਜਾ ਕੇ ਮਾफी ਮੰਗ ਲੈਣਗੇ। ਫਿਰ ਕੀ ਲੋੜ ਸੀ? ਸਦਾਸ਼ਵੀਸੇ ਬਨਾਰੇ ਨੂੰ ਤੇ ਕੂਟਾ ਸੀ ਲੱਗ ਗਿਆ ਨੂੰ ਕੱਚ ਪੱਲਾ ਪੱਟੀ ਪਾ ਕੇ ਆਪਾਂ ਪੀ ਤੁ ਬਖਸ਼ਣ ਹਾਰ ਤੇ ਚਾਰੀ ਚਾਰੀ ਦਿਨ ਕਿੱਥੇ ਜਾਂਦੇ ਸੀ ਸਟੀਸੇ ਬਨਾਰਾ ਕੁਰਸੀ ਤੇ ਵੀ ਬੰਦੇ ਸੀ ਪੱਟੀਆਂ ਵੀ ਸੀ ਲਾਉਂਦੇ ਤੇ ਜੇ ਧੰਮਲੇ ਨਾਲ ਬੰਨਾਂ ਦੀ ਗੱਲ ਕੀਤੀ ਸੀ ਬਾਹਰ ਰੰਜੀਸੇ ਨੂੰ ਰਕਪੜੇ ਲਾਉਣੇ ਜੋ ਸ਼ੁਰੂ ਕੀਤੇ ਉਸ ਸੰਗਤ ਨੇ ਕਿਹਾ ਜੀ ਕੋਈ ਗੱਲ ਹੋ ਗਿਆ ਮਾਫ਼ ਕਰ ਦਿੱਤਾ ਸੰਗਤ ਨੇ ਸੰਗਤ ਬਖਸ਼ਣ ਹਾਰਿਆ ਸਮੇਂ ਤੁ ਸੰਸਪਰਸ਼ੀ ਕਰਨਾ ਸਹੀ ਕਿ ਇਹ ਜਿਹੜੀ ਵਿਧੀ ਵਿਦਾਨ ਹੈ ਉਹਦੇ ਵਿੱਚ ਕਿਸੇ ਨੂੰ ਕੋਈ ਹੱਕ ਨਹੀਂ ਕਿ ਗੁਰਮਤ ਦਾ ਘਾਣ ਕਰੇ ਵਿਧੀ ਵਿਦਾਨ ਚ ਘਲੰਦੇ ਜੀ ਕਰੇ ਜਾਂ ਉਹਨੂੰ ਤਫਦੀਲੀ ਕਰੇ ਉਹਦੇ ਵਿੱਚ ਕੋਈ ਹੋਰ ਗੱਲ ਆਪਣੀ ਕਰਕੇ ਕਿ ਉਹ ਕੌਮ ਨੂੰ ਤੁਮਰਾ ਕਹਿੰਦੇ ਸੋ ਇਹ ਫਰਕ ਹੈ ਜੀ ਜੇ ਜਸਨਾ ਗੁਰਮਤ ਦਾ ਘਾਣ ਪਿਆ ਫਿਰ ਤੁਸੀਂ ਘਰ ਵਾਪਸੀ ਕਿਉਂ ਕੀਤੀ ਕਿਉਂ ਦੁਬਾਰਾ ਰੋਣਾ ਕੀਤਾ ਮੈਂ ਘਰੋਂ ਬਾਹਰ ਗਈ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਚੋਰੀ ਜ਼ਿੰਦਗੀ ਚ ਪਿਆਰ ਹੀ ਬਾਹਰ ਕੱਢਿਆ ਜਦੋਂ ਮਨੋਂ ਆਇਆ ਤਾਂ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਨਾਲ ਦਿੱਤੀ ਨਹੀਂ ਮੈਂ ਉਹਨਾਂ ਦੀ ਸਹਿਮਤੀ ਦਿੱਤੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ ਉਹਦਾ ਅਹਿਸਾਸ ਕੀਤਾ ਆ ਕਿ ਐਸੀ ਗਲਤੀ ਕੀਤੀ ਸਾਨੂੰ ਕੋਈ ਹੱਕ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਚੋਂ ਕੱਢਣ ਦੀ ਤੇ ਮੈਂ ਤੇ ਕਦੀ ਵੀ ਨਹੀਂ ਨਿਕਲੀ ਬਾਹਰ ਤੁਸੀਂ ਪਹਿਲਾਂ ਸਭ ਤੋਂ ਮੇਰੇ ਕੋਲ ਤੁਸੀਂ ਗਏ ਸੀ ਤੁਸੀਂ ਮੈਨੂੰ ਕਿੰਨਾ ਪੁੱਛਿਆ ਕਿ ਤੁਸੀਂ ਬਾਹਰ ਤੁਨ ਕਰ ਦਿੱਤਾ ਮੈਂ ਕਿਹਾ ਉਹ ਕੌਣ ਹੈ ਉਹ ਸਾਡਾ ਸਾਡਾ ਚੁਣਿਆ ਹੋਇਆ ਪਰਦਾ ਨਾ ਡੈਲੀਗੇਟਾਂ ਵੱਲੋਂ ਕੋਈ ਕandidate ਜੋ ਕਿਸੇ ਨੂੰ ਵੀ ਕੱਢਿਆ ਜਾ ਸਕਦਾ ਜਿਹੜਾ ਮੈਂਬਰ ਬਣਿਆ ਹੋਇਆ ਹੈ ਇਦਾਂ ਕਰ ਦੋਗੇ ਅਸੀਂ ਕੋ ਡਿਸਪਲਨ ਬੰਨ ਕੀਤਾ ਔਰ ਕਾਲੇਸ਼ ਕੋ ਡਿਸਪਲਨ ਬੰਨ ਕੀਤਾ 25 ਤਰੀਕ ਨੂੰ ਅਸੀਂ ਪਾਰਟੀ ਦੀ ਵਿਚਾਰਾ ਕੀਤੀ ਆ ਮੰਤਰ ਕੀਤਾ ਪਾਰਟੀ ਦੀ ਮਜ਼ਬੂਤੀ ਲਈ ਗੱਲ ਕੀਤੀ ਹੈ ਕਿ ਜੇ ਅਸੀਂ ਪਾਰਟੀ ਦਾ ਹਰ ਨਾਰਾ ਮਾਰ ਰਹੇ ਆ ਲੋਕਾਂ ਨੂੰ ਲਾਂਬਨ ਕਰਦੇ ਆ ਤੇ ਤਕਲੀਫੇ ਨੂੰ ਜੇਕਰ ਉਹ ਬੀਬੀ ਨੂੰ ਇੰਨਾ ਇੰਨਾ ਜ਼ੁਲਮ ਕੀਤਾ ਤੇ ਉਹ ਵਿਚਾਰੀ ਰੋ ਪਈ ਸੀ ਤੇ ਅਜ ਮੇਰਾ ਪਤੀ ਹੁੰਦਾ ਤੇ ਇਹ ਸਾਨੂੰ ਸਿਆਣਾ ਨ ਪੈਂਦਾ ਉਹਨੇ 45 ਸਾਲ ਸੇਵਾ ਕੀਤੀ ਤੇ ਜੇ ਸਰਦਾਰ ਸੁਖਬੀ ਦੇ ਬਾਦ ਆਪੇ ਹੀ ਆਪਣੇ ਦਸਕਤਾਂ ਨਾਲ ਟਿਕਦੇ ਵੇ ਨਾਲੇ ਆਪਣੇ ਦਸਕਦਾ ਦੀ ਤੋਹੀਨ ਕੀਤੀ ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ ਨਾਲੇ ਪਾਰਟੀ ਦਾ ਅਕਸਰੀਮਾ ਕੀਤਾ ਲੋਕਾਂ ਦੇ ਵਿੱਚ ਅੱਜ ਹਾਹਾਕਾਰ ਮਚੀ ਨਿਸ਼ਾਨ ਲੈ ਕੇ ਘਰ ਬੈਠੇ ਹੁਣ ਤੇ ਜਿਹੜਾ ਸਾਡੇ ਨਾਲ ਇੰਟਰਵਿਊ ਵਿੱਚ ਦਾਖਲ ਹੋਵੇ ਗਰਵਨ ਸੇ ਮੰਨਣ ਉਹਦੀ ਚੁਕੜੀਆਂ ਸੁਣ ਕੇ ਇਹ ਕਹਿ ਕੇ ਕਿ ਪਾਰਟੀਆਂ ਦੇ ਹੱਥਾਂ ਵਿੱਚ ਖੇਡ ਰਹੀ ਹੈ ਫਰਾਸੋਸ ਹੈ ਅੱਜ ਅਸੀਂ ਬਾਗੀ ਹੋ ਗਏ ਇੱਕ ਦਿਨ ਪਹਿਲਾਂ ਦੇ ਬਾਦਸਾ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ ਤੁਸੀਂ ਮੀਟਿੰਗ ਚ ਆ ਰਹੇ ਜਦੋਂ ਮੈਨੂੰ ਪਤਾ ਲੱਗਾ ਕਿ ਸਾਰੀ ਅੱਧੇ ਲੀਡਰ ਜਿਹੜੇ ਪਾਰਟੀ ਦੇ ਸਾਰੇ ਇਹ ਤਕਰੀਬਨ ਕਿਸੇ ਨੂੰ ਟੈਲੀਫੋਨ ਕੀਤਾ 47 ਲੀਡਰ ਸੀ ਉਸ ਦਿਨ ਮੇਨ ਕਿਸੇ ਨੂੰ ਟੈਲੀਫੋਨ ਕੀਤਾ ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀਆਂ ਨੂੰ ਕਾਰਨ ਕਰਕੇ ਬਾਹਰ ਮਾਰਦੇ ਹੋ ਤੇ ਪਾਰਟੀ ਚਲੇਗੀ ਕਿੱਦਾਂ ਰਵੇਗੀ ਕਿੱਦਾਂ ਸੋ ਇਸ ਕਰਕੇ ਵੀਰੋ ਗੱਲ ਸੁਣੋ ਇਸ ਪਾਰਟੀ ਨੂੰ ਤੁਸੀਂ ਵੀ ਤੁਹਾਡੇ ਬਜ਼ੁਰਗਾਂ ਨੇ ਵੀ ਆਪਣੇ ਖੂਨ ਨਾਲ ਸਿੰਜਿਆ ਤੁਹਾਨੂੰ ਵੀ ਦਰਦ ਹੈ ਇਹ ਖੇਤਰੀ ਪਾਰਟੀ ਹੀ ਨਹੀਂ ਇਹ ਇਤਿਹਾਸਕ ਖੇਤੀ ਪਾਰਟੀ ਹੈ ਇਹ ਸਦਾਨਤਾ ਦੀ ਪਾਰਟੀ ਹੈ ਇਹ ਮर्याਦਾ ਦੀ ਪਾਰਟੀ ਹੈ ਇਹਨਾਂ ਕੋਲ ਫਰਸ਼ ਪਰ ਇਹਦੀ ਕੀ ਸੋਚ ਹੈ ਇਹਦੀ ਕੋਈ ਵਿਚਾਰਧਾਰਾ ਇਸ ਕਰਕੇ ਤਗੜੇ ਹੋ ਕੇ ਮੈਂ ਜਿਵੇਂ ਤੁਸੀਂ ਸ਼ਰੋਨੀ ਚਿਕਿਟੀ ਦੇ ਪ੍ਰਧਾਨ ਰਹੇ ਹੋ ਪਰ ਨੰਨਾ ਸਵਾ ਸਰਸ਼ੁਰ ਦੀ ਇੰਟਰਸ਼ਿਪ ਜਿਹੜੀ ਉੱਤੇ ਤੁਹ ਕਹਿ ਰਹੇ ਹੋ ਉਹਨੇ ਬਜਾੜਾ ਦੀ ਲੰਗੜਾ ਕੀਤੀ ਹੈ ਆਪਣੇ ਆਪ ਹੀ ਉਹ ਵਰਕਰਾਂ ਦੀ ਸੇਵਾ ਕਰ ਰਿਹਾ ਆਪਣੇ ਆਪ ਹੀ ਉਹ ਸੇ ਝਾੜੂ ਲਗਾ ਰਹੇ ਨੇ ਉਹ ਇੱਕ ਤੇ ਕਿਦੇ ਕੈਨ ਦੇ ਉੱਤੇ ਵੀ ਸੀਤ ਜੇ ਮर्याਦਤ ਦੀ ਲੰਗੜਾ ਕੀਤੀ ਹੈ ਤਾਂ ਫਿਰ ਉਸ ਟਾਈਮ ਦੇ ਉੱਤੇ ਮੈਂ ਤਾਂ ਕਿਹਾ ਦੋ ਤੱਕ ਤਾਂ ਸੁਝਾਅ ਸੁਣਾਈ ਗਿਆ ਪ੍ਰਧਾਨ ਇੱਕ ਲੱਗਦੀ ਨਹੀਂ ਬੋਲਿਆ ਮੈਂ ਉਸ ਦਿਨ ਵੀ ਕਿਹਾ ਕਮੇਟੀ ਚ ਕਿ ਪ੍ਰਧਾਨ ਦਸਤਾਵੇ ਵੀ ਹੋ ਕਿਹੜੀ ਸੀ ਸਮਾਪੀ ਸੀ ਠੀਕ ਸੀ श्री श्रीकदार साहब ने जितने दर दस देवे कि माफी ठीक सी और केवल समझाण वास्ते ही चले हैं कि असली विधि जेडी वो आ इस कबी ऐसी चल रही है कि हमें पता लग जाए कि श्री श्रीकदार साहब ने माफी मन्ने दी केमा जाचना करनी विधि की है जग्दार साहब आने नोटिस लिख दिया पर लोपा जरूर संभाली ये मैं उससे नहीं मेरा ਗਲਤ ਹੈ ਜੀ ਤੁਸੀਂ ਉਹ ਬੀਜੀ ਨੂੰ ਫੋਲੋ ਕਰੋਗੇ ਤੁਸੀਂ ਉਹ ਅਕੀ ਨੂੰ ਫੋਲੋ ਕਰੋਗੇ ਜਿਹੜੀ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਜਿਹੜੀ ਸੁਪੀਰ ਸਿੰਘ ਬਾਦਲ ਦੇ ਬਨੋਂ ਨਹੀਂ ਫੋਲੋ ਕੀਤੀ ਗਈ ਤੁਸੀਂ ਉਸ ਨੂੰ ਫੋਲੋ ਕਰੋਗੇ ਅਸੀਂ ਸਭੇ ਕਰਾਂਗੇ ਔਰ ਕਰੰਦਾਨ ਲੋਕਾਂ ਨੂੰ ਇੱਕ ਤਰੀਕਾ ਵੀ ਦੱਸਾਂਗੇ ਜਦੋਂ ਆਂਧਾ ਸਭ ਕੱਲ ਵੀਵਾ ਜੀ ਨੇ ਕਿਹਾ ਕਿ ਤੁਸੀਂ ਸਾਰੇ ਜਿਹੜੇ ਬੀਜੇਪੀ ਦੇ ਸੂਚਕ ਹੋ ਤਾਂ ਤੁਹਾਨੂੰ ਇਸੀ ਕੇ ਨਾਮ ਸਾਨੂੰ ਵੀਵਾ ਜੀ ਦੇ ਸਰਟੀਫਿਕੇਟ ਦੀ ਲੋੜ ਨਹੀਂ ਲਾ ਕੇ ਸੇ ਵੀਡੀਓ ਦੇ ਸਰਟੀਫਿਕੇਟ ਦੀ ਲੋੜ ਹੈ ਜੀ ਅਕਾਲੀ ਜੱਟ ਨੇ ਅਕਾਲੀ ਬਣੇ ਹੀ ਅਕਾਲੀ ਪਰਵਾਰ ਹੈ ਮਰਨ ਜਾਵਾਂਗੇ ਲੇਕਿਨ ਸ਼ੋਮਣੀ ਕਾਲੀ ਦਾ ਨੂੰ ਕਦੀ ਨੀਵਾਂ ਨਹੀਂ ਹੋਣੀ ਜੀ ਤੇ ਇਹ ਵੀ ਕਹਿ ਲਉਂਦਾ ਸਭ ਬਤਾਇਆ ਜਿਹੜਾ ਆਪਰੇਸ਼ਨ ਲੋਟਰ ਜਿਹੜੇ ਬੰਦੇ ਆ ਜਿਹੜੇ ਆਪ 25 25 ਸਾੜ ਛੁਟੇ ਲੈਂਦੇ ਨੇ ਰੇ ਮੰਤਰੀਆਂ ਨੇ ਕਿ ਉਹਨਾਂ ਦੀ ਤਾਕਤਾਂ ਦੇ ਕੋਈ ਸਨਮਤਾਂ ਦੇਣਗੇ